ਟੇਢੇ ਕੱਟ ਵਾਲਾ ਬਾਈ ਜੀ ਮੂੰਹ ਤੇ।
ਹਾਂਜੀ, ਲੀਲੀਆਂ ਚਿੱਟੀਆਂ ਤੇ ਮਗਰ ਹੈਗਾ ਕੱਟਾ। ਕੱਟਾ ਵੀ ਬਹੁਤ ਸੋਹਣਾ ਜੀ ਮਗਰ। ਲਓ ਜੀ, ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਪੂਰਾ ਗਿੱਠ ਗਿੱਠ ਤੇ ਥਣ ਲੱਗਿਆ ਦਾ ਜੀ।
ਲਓ ਜੀ, ਪੀੜੀ ਦੇ ਪਾ ਵਰਗੇ ਥਣ ਦੇਖ ਸਕਦੇ ਭਰਾ।
ਹਾਂਜੀ,
ਲੈ ਚੱਲ ਭਰਾ ਨੂੰ, ਲੈ ਚੱਲ ਮਾੜਾ ਜਿਹਾ ਤੋਰਾ ਦਿਖਾ ਦੇ ਚੰਗੀ ਤਰ੍ਹਾਂ। ਲਓ ਜੀ, ਲਿਓ ਮੋੜ ਲਿਓ। ਲਓ ਜੀ, ਕੱਦ ਬੈੱਡ ਸੁੱਖਣਾ ਸੋਹਣਾ ਤੇ ਤੋਰਾ ਤੁਹਾਡੇ ਸਾਹਮਣੇ। ਫੇਸ ਬਿਊਟੀ ਤੁਹਾਨੂੰ ਦਿਖਾਉਣਾ, ਇਧਰ ਨੂੰ ਕਰ ਦੋ ਮਾੜਾ ਜਿਹਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਦੋ ਮੱਝਾਂ ਤਾਜ਼ੀਆਂ ਸੂਈਆਂ ਵੀਆਂ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰੇ ਆਪਣਾ?
ਨਾਮ ਅਰਸ਼ਦੀਪ ਸਿੰਘ ਜੀ, ਪਿੰਡ ਰੈਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਠੀਕ ਆ। ਕਿੰਨੇ ਨਗ ਆ ਵੀਰੇ ਆਪਣੇ ਕੋਲ?
ਆਪਣੇ ਕੋਲ ਚਾਰ ਨਗ ਹੈ ਜੀ।
ਠੀਕ ਆ। ਤੇ ਪਹਿਲੀ ਮੱਝ ਦੀ ਦੱਸੋ ਲੀਲੀ ਰਾਵੀ ਦੀ।
ਬਾਈ ਜੀ ਇਹ ਨੀਲੀ ਰਾਵੀ ਹੈ, ਤੀਜਾ ਸੂਆ ਸੂਈ ਦੀ ਹੈ ਜੀ।
ਤੇ ਬੱਚਾ ਕੀ ਹੈ ਮਗਰ?
ਬੱਚਾ ਇਹਦੇ ਮਗਰ ਮੇਲ ਕਾਫ ਹੈ ਜੀ, ਕੱਟਾ ਹੈ।
ਠੀਕ ਆ, ਕੱਟਾ। ਠੀਕ ਆ ਜੀ। ਲਓ ਭਰਾ, ਤੀਜਾ ਸੂਆ ਵੀਰੇ ਦਾ।
ਤੀਜਾ ਸੂਆ ਬਾਈ ਜੀ।
ਠੀਕ ਆ, ਲਓ ਜੀ ਚੈੱਕ ਕਰ ਸਕਦੇ ਭਰਾ। ਤੇ ਬੋਲਾ ਕਿੰਨਾ ਕੁ ਵੀਰੇ ਹੁਣ?
ਬਾਈ ਜੀ ਹੁਣ ਇਸ ਲਈ ਗਿਆਰਾਂ ਸਾਢੇ ਗਿਆਰਾਂ ਕਿਲੋ ਬੋਲਾ ਤਿਆਰ ਹੈ ਜੀ।
ਠੀਕ ਆ, ਲਓ ਭਰਾ ਚੈੱਕ ਕਰ ਸਕਦੇ।
ਹਾਂਜੀ,
ਤੋਰ ਦੋ ਭਰਾ, ਬਸ ਮਾਰੋ ਨਾ। ਲਓ ਜੀ, ਕੱਦ ਵੱਡ ਸੁਖਣਾ ਸੋਹਣਾ ਕਰਮਾਂ ਵਾਲੀ ਦਾ, ਲੀਲੀ ਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਅੱਖਾਂ ਲੀਲੀਆਂ, ਹਾਂਜੀ, ਲੀਲੀਆਂ ਚਿੱਟੀਆਂ ਤੇ ਮਗਰ ਹੈਗਾ ਕੱਟਾ।
ਪਿਓਰ ਟੇਢੇ ਕੱਟ ਵਾਲਾ ਬਾਈ ਜੀ ਮੂੰਹ ਤੇ।
ਕੱਟਾ ਵੀ ਬਹੁਤ ਸੋਹਣਾ ਜੀ ਮਗਰ। ਲਓ ਜੀ, ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਪੂਰਾ ਗਿੱਠ ਗਿੱਠ ਤੇ ਥਣ ਲੱਗਿਆ ਦਾ ਜੀ।
ਲਓ ਜੀ, ਪੀੜੀ ਦੇ ਪਾ ਵਰਗੇ ਥਣ ਦੇਖ ਸਕਦੇ ਭਰਾ।
ਹਾਂਜੀ
ਲੈ ਚੱਲ ਭਰਾ ਨੂੰ, ਲੈ ਚੱਲ ਮਾੜਾ ਜਿਹਾ ਤੋਰਾ ਦਿਖਾ ਦੇ ਚੰਗੀ ਤਰ੍ਹਾਂ। ਲਓ ਜੀ, ਲਿਓ ਮੋੜ ਲਿਓ। ਲਓ ਜੀ, ਕੱਦ ਬੈੱਡ ਸੁੱਖਣਾ ਸੋਹਣਾ ਤੇ ਤੋਰਾ ਤੁਹਾਡੇ ਸਾਹਮਣੇ। ਫੇਸ ਬਿਊਟੀ ਤੁਹਾਨੂੰ ਦਿਖਾਉਣਾ, ਇਧਰ ਨੂੰ ਕਰ ਦੋ ਮਾੜਾ ਜਿਹਾ ਫੇਸ। ਚਲੋ ਇਧਰ ਕਰ, ਇਧਰ ਹੀ ਛੱਡ ਆਣਾ ਮੈਂ ਤੁਹਾਨੂੰ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਰੋਕ ਲਾ ਮਾੜਾ ਜਿਹਾ ਥਣ ਇੱਧਰ ਵੀ ਦਿਖਾ ਦੇ ਲੈ ਬਾਈ, ਇੱਥੇ ਰੋਕ ਲਾ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਭਰਾ।
ਬਾਈ ਜੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੇ ਆ, ਚੱਡੇ ਤੇ ਸੂਲ ਤੇ ਪਿੰਡੇ ਤੇ ਫੁੱਲ ਨਿਸ਼ਾਨ, ਫੁੱਲ ਮਾਰਕਿੰਗ ਹੈ ਜੀ ਨੀਲੀ ਦਾ ਵੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਬਾਈ ਜੀ ਆਪਾਂ ਫੋਨ ਤੇ ਕਰਾਂਗੇ, ਹੋਊ ਜਮਾ ਜਾਇਜ਼।
ਠੀਕ ਹੈ ਜੀ। ਲਓ ਭਰਾ ਰੇਟ ਬਾਈ ਕਹਿੰਦਾ ਫੋਨ ਤੇ ਲੇਵਾ ਲੂਵਾ ਚੈੱਕ ਕਰ ਲਾ, ਤੋਰਾ ਦਿਖਾਤਾ। ਠੀਕ ਹੈ ਜੀ, ਬਾਈ ਜੀ ਨੇ ਜ਼ਰੂਰ ਕਨੈਕਟ ਕਰੋ, ਚੰਗੀ ਪਲੀ ਪਲੋਸੀ ਝੋਟੀ ਆ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਬਾਈ ਜੀ ਇਹ ਤੀਜਾ ਸੂਆ ਇਹ ਸੂਈ ਦੀ ਹੈ ਜੀ।
ਹਾਂਜੀ
ਇਹਨੂੰ ਹੋ ਗਿਆ ਅੱਠ ਨੌ ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ।
ਦਸ ਕਿਲੋ ਦੁੱਧ ਇਸ ਵੇਲੇ ਤਿਆਰ ਹੈ ਜੀ।
ਤੇ ਬੱਚਾ?
ਬੱਚਾ ਬਾਹਰ ਕੱਟਾ ਜੀ ਆ ਖੜਾ ਜੀ।
ਇਹ ਵੀ ਕੱਟਾ। ਚਲੋ
ਹਾਂ, ਇਹ ਇੱਕ ਨਾ ਕਮੈਣੀ ਵਾਲਾ ਤੁਹਾਨੂੰ ਮਗਰਲੇ ਪਾਸੋਂ ਤਿਲ ਆ ਜੀ।
ਠੀਕ ਆ, ਉਹ ਦੱਸਣ ਦਾ ਫਰਜ਼ ਬਣਦਾ ਕਿਉਂਕਿ ਅਗਲਾ ਦੂਰੋਂ ਚੱਲ ਕੇ ਆਉਂਦਾ ਫਿਰ ਦਿੱਕਤ ਹੋ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਦੁੱਧ ਦਸ ਕਿਲੋ ਤਿਆਰ ਹੈ ਜੀ।
ਦੁੱਧ ਕਿੰਨਾ ਦੱਸਿਆ? ਜਮਾ ਕੰਡੇ ਵਾਲਾ।
ਕੰਡੇ ਵਾਲਾ ਬੰਦਾ ਨੌ ਮੰਨ ਕੇ ਲੈ ਜੀ।
ਠੀਕ ਆ, ਨੌ ਮੰਨ ਕੇ ਲੈ ਜੀ, ਸਹੀ ਗੱਲ ਆ।
ਹਾਂ, ਨੌ ਮੰਨ ਕੇ ਲੈ, ਦੁੱਧ ਦਸ ਹੀ ਹੋਊਗਾ, ਦਸ ਤੋਂ ਬਾਹਰ ਨਿਬੜੂਗਾ ਸੌ ਪਰਸੈਂਟ।
ਚੱਲ ਠੀਕ ਆ, ਠੀਕ ਆ। ਲੋ ਭਰਾ ਮਗਰਲਾ ਸਾਈਡ ਦੇਖ ਸਕਦੇ ਹੋ ਥਣ ਬਾਈ ਕਹਿੰਦਾ ਤਿਲ ਤੇ ਹੁਣ ਚਵਾਈ ਹੋਈ ਵੀਰੇ ਸਵੇਰ ਦੀ ਹਨਾ।
ਹਾਂਜੀ ਹਾਂ ਬਾਈ ਜੀ, ਹੁਣ ਸਾਢੇ ਕੁ ਛੇ ਵਜੇ ਦੀ ਚਵਾਈ ਹੋਈ ਦੀ ਹੈ ਜੀ।
ਠੀਕ ਆ, ਲਓ ਜੀ ਤੋਰ ਦੋ, ਚੰਗੀ ਪਲੀ ਪਲੋਸੀ ਹੈ ਵੀ, ਮਗਰ ਕੱਟਾ।
ਹਾਂਜੀ।
ਤੇ ਰੇਟ ਭਰਾ ਦਾ ਵੀ
ਰੇਟ ਬਾਈ ਜੀ ਇਹਦਾ ਪਚਾਨਵੇਂ ਹਜ਼ਾਰ ਕਰ ਦਿਓ ਜੀ।
ਇਹਦਾ ਪਚਾਨਵੇਂ ਹਜ਼ਾਰ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਦੁੱਧ ਨੂੰ ਪੀਣੀ ਆ ਕਿਸੇ ਨੂੰ ਮਾੜਾ ਨਹੀਂ ਕੋਈ ਸਿਸਟਮ, ਠੀਕ ਹੈ ਨੀ।
ਸੰਭੀ ਪਲੀ ਦੇ ਜੀ, ਕੋਈ ਲਿੱਸੀ ਲਾਮੀ ਨਹੀਂ ਹੈਗੀ ਜੀ।
ਉਹ ਮਾੜਾ ਮੋਟਾ ਆਉਂਦਾ ਦੁੱਧ ਕਿ ਜਮੀ ਬੰਦਾ ਜੀ?
ਹਾਂ
ਮਾੜਾ ਮੋਟਾ ਦੁੱਧ ਆਉਂਦਾ ਉਹਦੇ ਚ?
ਹਾਂ ਨਾ ਜੀ, ਉਹਦਾ ਤਾਂ ਆਪਾਂ ਤਿਲ ਮੰਨ ਕੇ ਦੇਣੀ ਹੈ ਜੀ।
ਬਸ ਠੀਕ ਆ, ਓਕੇ।
ਹਾਂਜੀ
ਦੱਸਣ ਦਾ ਫਰਜ਼ ਬਣਦਾ, ਠੀਕ ਹੈ ਨਾ। ਕਈ ਵਾਰ ਦੂਰੋਂ ਚੱਲ ਕੇ ਆਉਂਦਾ ਬਾਈ, ਫਿਰ ਦਿੱਕਤ ਆ ਜਾਂਦੀ ਹੈ, ਕੋਈ ਪਤਾ ਅਗਲੇ ਨੂੰ ਇੱਥੇ ਆ ਕੇ ਵੀ ਲੱਗ ਜਾਂਦਾ ਹਨਾ, ਫਿਰ ਉਹਦਾ ਝੂਠ ਨਹੀਂ ਬੋਲਣਾ ਚਾਹੀਦਾ, ਸਹੀ ਗੱਲ ਦੱਸੇ ਪਹਿਲਾਂ।
ਹਾਂਜੀ ਹਾਂ। ਕੜ ਚੱਲੀ ਜਾਂਦਾ ਜੀ ਝੋਟੀ ਦਾ।
ਹਾਂਜੀ ਹਾਂਜੀ, ਕਾਰਡ ਚੱਲੀ ਜਾਂਦਾ ਭਰਾ, ਬੱਚਾ ਆ ਸੀ।
ਹਾਂ,
ਰੇਟ ਵੀ ਆਪਾਂ ਨੂੰ ਦੱਸਿਆ ਪਚਾਨਵੇਂ ਹਜ਼ਾਰ। ਚੈੱਕ ਕਰ ਸਕਦੇ ਥਣ ਅਗਲੀ ਸਾਈਡ ਵਾਲਾ।
ਜੋ ਮੈਲਿਓ ਸਾਫ ਹੋ ਗਈ ਝੋਟੀ ਦਾ ਉੱਤੇ ਗਿਆਰਾਂ ਬਾਰਾਂ ਕਿਲੋ ਕਰ ਦੂ।
ਠੀਕ ਹੈ ਜੀ, ਠੀਕ ਹੈ, ਉਹ ਵੀ ਚੰਗੀ ਵੇਟ ਵਾਲੀ ਆ।
ਹਾਂਜੀ ਹਾਂ, ਸੰਭੀ ਪਲੀ ਦੀ ਹੈ ਜੀ।
ਠੀਕ ਆ। ਹਾਂਜੀ ਬਾਈ, ਜਰਸੀ ਦੀ ਦੱਸੋ ਜਾਣਕਾਰੀ।
ਬਾਈ ਜੀ ਇਹ ਦੂਜਾ ਸੂਆ ਸੂਈ ਦੀ ਹੈ ਜੀ।
ਹਾਂਜੀ
ਹੁਣ ਇਸ ਵੇਲੇ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਆ,
ਸੂਈ ਨੂੰ ਇਹਨੂੰ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਠੀਕ ਆ,
ਮਗਰ ਬਵੰਜਾ ਪੰਜਾਹ ਜ਼ੀਰੋ ਬਵੰਜਾ ਦੀ ਬੱਚੀ ਹੈ ਜੀ।
ਬੱਸੀ ਆ, ਓਕੇ।
ਹਾਂ, ਬਹੁਤ ਵਧੀਆ ਬਰੀਡ ਵਾਲੀ ਜੀ।
ਮਾੜਾ ਠੀਕ ਆ, ਬੱਸੀ ਬਹੁਤ ਸੋਹਣੀ, ਮਾੜਾ ਫੇਸ ਦਿਖਾ ਦਿਓ ਮਾੜਾ ਬੱਸੀ ਦਾ।
ਹਾਂ
ਤੇ ਭਰਾ ਬਾਈ ਕਹਿੰਦਾ ਠੀਕ ਹੈ, ਦੱਸਦਾ ਜਾਣਕਾਰੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ।
ਹਾਂ, ਛੋਟੇ ਛੋਟੇ ਕੰਨ ਹੈ ਜੀ ਬੱਚੀ ਦੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂ, ਦੁੱਧ ਇਸ ਵੇਲੇ ਗਿਆਰਾਂ ਬਾਰਾਂ ਲੀਟਰ ਤਿਆਰ ਹੈ ਜੀ।
ਤੇ ਦੁੱਧ ਕਿੰਨਾ ਦੱਸਿਆ ਹੁਣ ਇਹਦਾ? ਗਿਆਰਾਂ ਬਾਰਾਂ ਲੀਟਰ ਤਿਆਰ, ਚਾਹੇ ਦੋ ਡੰਗ ਚੋਲੇ।
ਹਾਂ, ਭਾਵੇਂ ਦੋ ਡੰਗ ਚੋਲੇ ਜੀ।
ਠੀਕ ਆ।
ਹਾਂਜੀ,
ਤੇ ਰੇਟ ਭਰਾ ਖਿੱਚ ਕੇ ਜਿਹਦਾ?
ਠੰਡੀ ਸੀਲ ਹੈ ਜੀ, ਕਿਵੇਂ ਮਰਜ਼ੀ ਹੱਥ ਫੇਰ ਕਰੀ ਚਲੋ ਜੀ।
ਠੀਕ ਆ, ਠੀਕ ਆ,
ਬਾਈ ਜੀ ਇਹਦਾ ਆਪਾਂ ਪਚਵੰਜਾ ਹਜ਼ਾਰ ਵਿੱਚੋਂ ਮਾਨ ਤਾਨ ਕਰਾਂਗੇ ਜੀ।
ਠੀਕ ਆ। ਪਚਵੰਜਾ ਹਜ਼ਾਰ ਤੋਂ ਬਾਈ ਕਹਿੰਦਾ ਮਾਨਤਾਨ ਕਰਾਂਗੇ।
ਹਾਂਜੀ
ਤੇ ਲਓ ਜੀ, ਬੱਸੀ ਬਹੁਤ ਸੋਹਣੀ ਤੇ ਥਣ ਚੈੱਕ ਕਰ ਸਕਦੇ ਲੇਵਾ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਲਿਆਓ ਭਰਾ ਤੋੜ ਦੋ। ਠੀਕ ਹੈ ਤਾਂ ਬਾਈ ਨੇ ਦੱਸਤਾ ਬੱਸੀ ਦਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ। ਬਾਕੀ ਨੈੱਟ ਤੇ ਵੀ ਕੱਢ ਸਕਦੇ ਹੋ ਵੀ ਇਹ ਜਿਹੜਾ ਦੱਸਿਆ ਬਾਈ ਨੇ ਟੀਕਾ ਨੈੱਟ ਤੇ ਵੀ ਨਿਕਲ ਆਉਂਦਾ ਜੀ।
ਹਾਂਜੀ ਹਾਂ ਬਾਈ ਜੀ, ਕੋਈ ਭਾਵੇਂ ਬੱਚੀ ਬਿਨਾਂ ਲੈ ਕੇ ਆਂਦਾ ਦਸ ਹਜ਼ਾਰ ਦੀ ਆਪਾਂ ਬੱਚੀ ਵੀ ਰੱਖ ਲਾਂਗੇ।
ਠੀਕ ਆ, ਜੇ ਨਹੀਂ ਲੈ ਕੇ ਜਾਣੀ ਅਗਲੇ,
ਹਾਂ ਹਾਂ, ਕਹਿੰਦੇ ਨਹੀਂ ਲੈ ਕੇ ਨਹੀਂ, ਆਪਾਂ ਦਸ ਹਜ਼ਾਰ ਦੀ ਬੱਚੀ ਕੱਟ ਲਈ।
ਕਿਉਂਕਿ ਇਹ ਤਾਂ ਮੈਲੀ ਪੈਂਦੀਆਂ ਤੇ ਬੱਚੇ ਤੋਂ ਬਿਨਾਂ ਹਨਾ।
ਹਾਂਜੀ ਹਾਂ ਹਾਂਜੀ
ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ, ਤੋਰਾ ਦੇਖ ਸਕਦੇ ਹੋ। ਲਓ ਜੀ, ਲੇਵਾ ਤਿੰਨੇ ਸਾਰੇ ਚਾਰੇ ਸੀਜ਼ਨ ਤੁਹਾਨੂੰ ਦਿਖਾਤੀਆਂ ਸਾਡਾ। ਠੀਕ ਹੈ ਜੀ, ਲਓ ਜੀ,
ਤਾਂ ਬਾਈ ਜੀ ਕਿੱਦਾਂ ਦੀ ਮਾਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕਿਵੇਂ ਮਰਜ਼ੀ ਵੇਚ ਕੇ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਅਗਲੀ ਦਾ ਦੱਸੋ ਜਾਣਕਾਰੀ।
ਬਾਈ ਜੀ ਇਹ ਸਾਹੀਵਾਲ ਦੇ ਕ੍ਰਾਸ ਵੈੜ ਆ ਗਈ ਜੀ, ਜਰਸੀ ਦੇ ਸਾਹੀਵਾਲ ਦਾ ਜੀ।
ਹਾਂਜੀ ਹਾਂਜੀ,
ਇਹ ਦੂਜੇ ਸੂਏ ਨੂੰ ਗੱਭਣ ਆ ਜੀ, ਚਾਰ ਮਹੀਨੇ ਦੀ ਗੱਭਣ ਆ ਜੀ।
ਹਾਂ, ਅੱਛਾ,
ਬੰਦਾ ਚੈੱਕ ਕਰਾ ਕੇ ਲੈ ਜੇ, ਚਾਰ ਸਾਢੇ ਚਾਰ ਲੀਟਰ ਦੁੱਧ ਹੈ ਜੀ।
ਚਾਰ ਸਾਢੇ ਚਾਰ ਲੀਟਰ ਦੁੱਧ ਹੈ।
ਹਾਂਜੀ।
ਤੇ ਰੇਟ ਖਿੱਚ ਕੇ ਜੇ?
ਰੇਟ ਬਾਈ ਜੀ ਇਹਦਾ ਛੱਬੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਛੱਬੀ ਹਜ਼ਾਰ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ ਤੇ ਠੀਕ ਆ, ਠੀਕ ਆ, ਠੀਕ ਆ।
ਠੰਡੀ ਸੀਲ ਇਹ ਵੀ ਬਥੇਰੀ ਹੈ ਜੀ, ਕਿਵੇਂ ਮਰਜ਼ੀ ਆਏ ਹੱਥ ਫੇਰੀ ਕਰੀ ਚਲੋ ਜਮੇ ਜੀ।
ਲਓ ਭਰਾ, ਠੀਕ ਆ ਜੀ, ਲਿਆਓ ਇਹਨੂੰ ਵੀ ਤੋਰ ਦਿਓ ਭਰਾ। ਛੱਬੀ ਹਜ਼ਾਰ ਰੁਪਇਆ ਬਾਈ ਨੇ ਰੇਟ ਮੰਗਿਆ, ਮਾੜਾ ਮੋਟਾ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ। ਲਓ ਜੀ,
ਹਾਂਜੀ।
ਠੰਡੀ ਜੀ ਪੂਰੀ ਹੈ ਜੀ, ਕਿਵੇਂ ਮਰਜੀ।
ਤੇ ਗੱਬਣ? ਠੀਕ ਆ।
ਹਾਂਜੀ।
ਗੱਬਣ ਤੋਕੜ?
ਗੱਬਣ ਤੋਕੜ ਜੀ।
ਠੀਕ ਆ, ਲੋ ਤਲਕਣਾ ਥੋੜੀ ਜਿਹੀ ਬਈ।
ਤਿਲਕਣਾ ਬਾਈ ਜੀ, ਫਰਸ਼ ਤਿਲਕਣਾ।
ਠੀਕ ਆ, ਠੀਕ ਆ, ਲਿਆ ਮੋੜ ਲਿਆ। ਲੋ ਜੀ, ਤੋਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਭਰਾ ਆਪਣੀ ਹਨਾ। ਬਾਕੀ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਦਿਓ ਡੰਗ।
ਹਾਂਜੀ ਹਾਂ ਬਾਈ ਜੀ, ਆਪਦੀ ਚੈੱਕ ਕਰਾ ਕੇ ਲੈ ਕੇ।
ਹਾਂਜੀ ਹਾਂਜੀ, ਠੀਕ ਆ। ਤੇ ਡਾਕਟਰ ਲਿਆਓ ਭਾਵੇਂ ਦੀ ਨਾਲ ਆਪਦਾ ਲਿਆਓ ਭਾਵੇਂ ਦੀ, ਹਨਾ ਬਈ?
ਹਾਂਜੀ ਹਾਂ, ਕੋਈ ਚੱਕਰ ਨਹੀਂ ਹੈਗਾ ਜੀ।
ਹਾਂ ਹਾਂ, ਲੋ ਭਰਾ ਆਪਦਾ ਡਾਕਟਰ ਲਿਆਓ, ਚਾਹੇ ਇੱਥੋਂ ਲੈ ਕੇ ਆਉਣਾ ਇੱਥੋਂ ਲਿਆਓ ਹਨਾ। ਤੇ ਬਾਈ ਜੀ ਕੋਲ ਚਾਰ ਨਗ ਸੀ, ਠੀਕ ਹੈ ਜੀ, ਤਿੰਨ ਸੂਏ ਸਵਾਏ ਤੇ ਇੱਕ ਗੱਭਣ ਤੋਕੜ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਸਕਰੀਨ ਦੀ ਉੱਪਰਲੀ ਸਾਈਡ ਆ ਜਾਂਦਾ ਹੁੰਦਾ ਟਾਈਟਲ ਵਿੱਚ ਨੰਬਰ। ਤੇ ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਬਾਈ ਜੀ ਸਾਰਿਆਂ ਦਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.